ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਜਿੱਥੇ ਕਿ ਪੰਜਾਬ ਦੇ ਵਿੱਚ ਮੀਂਹ ਨੇ ਭਾਰੀ ਤਬਾਹੀ ਮਚਾ ਰੱਖੀ ਹੈ, ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਤੋਂ ਬਾਅਦ ਹੜ੍ਹਾਂ ਵਰਗੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਡੇਰਾ ਬਾਬਾ ਨਾਨਕ ਦੀ, ਉੱਥੇ ਵੀ ਹੜ੍ਹ ਨੇ ਜਿਹੜੀ ਹੈ ਭਾਰੀ ਤਬਾਹੀ ਮਚਾ ਰੱਖੀ ਹੈ। ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਲੋਕ ਵੀ ਜਿਹੜੇ ਨੇ ਬੇਘਰ ਹੁੰਦੇ ਨਜ਼ਰ ਆ ਰਹੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਕਿਸਾਨ ਦੀਆਂ ਜਿਹੜੀਆਂ ਨੇ ਦਸ ਗਾਵਾਂ ਵੀ ਸ਼ੈੱਡ ਦੇ ਵਿੱਚ ਫਸੀਆਂ ਹੋਈਆਂ ਨੇ। ਉਹ punjab sarkar ਨੂੰ ਅਪੀਲ ਕਰ ਰਿਹਾ ਕਿ ਮੇਰੀਆਂ ਗਾਵਾਂ ਨੂੰ ਬਚਾਇਆ ਜਾਵੇ ਅਤੇ ਉਹ ਪ੍ਰਸ਼ਾਸਨ ਅੱਗੇ ਵੀ ਗੁਹਾਰ ਲਗਾ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਜਿਹੜੇ ਦਾਨੀ ਸੱਜਣ ਨੇ, ਸੰਸਥਾਵਾਂ ਨੇ, ਉਹ ਅੱਗੇ ਆਏ ਨੇ, ਉਸ ਦੀ ਮਦਦ ਕਰ ਰਹੇ ਨੇ ਤੇ ਉੱਥੇ ਉਸਨੇ punjab sarkar ਤੋਂ ਜਿਹੜੀ ਹੈ ਮੁਆਵਜ਼ੇ ਦੀ ਮੰਗ ਕੀਤੀ ਹੈ। ਤਾਂ ਪੰਜਾਬ ਦੇ ਵਿੱਚ ਮੀਂਹ ਨੇ ਭਾਰੀ ਤਬਾਹੀ ਮਚਾ ਰੱਖੀ ਹੈ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਦਰਿਆ ਵੀ ਜਿਹੜੇ ਨੇ ਉਫਾਨ ਤੇ ਨੇ। ਉੱਥੇ ਡੇਰੇ ਬਾਬਾ ਨਾਨਕ ਦੇ ਵਿੱਚ ਵੀ ਹਾਲਾਤ ਜਿਹੜੇ ਨੇ ਨਾਜ਼ੁਕ ਬਣਦੇ ਨਜ਼ਰ ਆ ਰਹੇ ਨੇ। ਲੋਕ ਵੀ ਜਿਹੜੇ ਨੇ ਬੇਘਰ ਹੁੰਦੇ ਨਜ਼ਰ ਆ ਰਹੇ ਨੇ। ਉੱਥੇ ਜਿਹੜੀਆਂ ਗਾਵਾਂ ਨੇ, ਮੱਝਾਂ ਨੇ, ਉਹ ਵੀ ਹੜ੍ਹ ਦੀ ਲਪੇਟ 'ਚ ਆ ਗਈਆਂ ਨੇ। ਪਰਿਵਾਰ ਵੀ ਜਿਹੜਾ ਆ ਮਦਦ ਦੀ ਗੁਹਾਰ ਲਗਾ ਰਿਹਾ।
ਤੁਹਾਡਾ?
ਅਮਨ, ਮੇਰਾ ਨਾਮ ਅਮਨਦੀਪ ਸਿੰਘ ਸਿੰਘ ਆ, ਪਿੰਡ ਰੱਤਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਅਮਨਦੀਪ ਸਿੰਘ। ਇਹ ਅਹ, ਹਾਂਜੀ, ਅਹ, ਸਿੰਘ ਸਾਹਿਬ ਜੀ, ਅਹ, ਰਾਤੀ ਪਾਣੀ ਕਿੰਨਾ ਸੀ, ਦੁਪਹਿਰਾਂ ਨੂੰ ਕਿੰਨਾ, ਸਵੇਰੇ ਕਿੰਨਾ, ਹੁਣ ਕਿੰਨਾ, ਕਿਸ ਤੇਜ਼ੀ ਨਾਲ ਵਧ ਰਿਹਾ?
ਰਾਤੀ ਰਾਤੀ ਪਾਣੀ ਬਿਲਕੁਲ ਹੀ ਨਹੀਂ ਹੈਗਾ। ਹੁਣ ਯਾਨੀ ਮਿੰਟਾਂ ਦੇ ਹਿਸਾਬ ਨਾਲ ਪਾਣੀ ਡਿਆ ਵੜਨ ਫੁੱਟ ਫੁੱਟ।
ਤੇ ਕਿਹੜੇ ਪਾਸੇ, ਉਸ ਕਿਹੜੀ ਸਾਈਡ ਤੋਂ ਪਾਣੀ ਆ ਰਿਹਾ?
ਇਹ ਡੇਰਾ ਬਾਬਾ ਨਾਨਕ ਤੋਂ ਪਾਣੀ ਆ ਰਿਹਾ ਹੈ।
ਨਹੀਂ, ਇਹ ਕਿੱਥੋਂ ਤੁਸੀਂ ਕੀ ਹੈ, ਇਹ ਜਿਹੜਾ ਰਾਵੀ ਦਾ ਆ ਰਿਹਾ?
ਇਹ ਕਰਤਾਰਪੁਰ ਕੋਰੀਡੋਰ ਤੋਂ।
ਇਹ ਸਾਰਾ ਪਾਣੀ ਉਧਰੋਂ ਆ ਰਿਹਾ?
ਹਾਂਜੀ, ਉੱਧਰੋਂ ਆ ਰਿਹਾ।
ਤੇ ਕਿੰਨੀ ਕੁ ਤਬਾਹੀ ਜਿਹੜੀ ਹੈ ਪਾਣੀ ਨੇ ਕੀਤੀ ਹੈ?
ਤੇ ਬਈ ਝੋਨੇ ਨੂੰ ਮਾਤ ਪਾ ਗਿਆ ਸਾਰੀ, ਪਿੰਡ ਡੁੱਬਿਆ ਘਰ ਦਿਆ। ਅੰਮ੍ਰਿਤਸਰ ਗੱਡੀ ਆਈ ਕਾਰ ਸਾਹਿਬ ਭੂਰੀ ਵਾਲੇ ਸ੍ਰੀ ਅੰਮ੍ਰਿਤਸਰ ਬਾਬਾ ਕਸ਼ਮੀਰ ਸਿੰਘ ਨੇ ਇਹ ਪਿੰਡ ਵਾਸੀਆਂ ਨੂੰ ਬਚਾਓ। ਹੁਣ ਪਾਣੀ ਆ ਯਾਨੀ ਇੱਥੇ ਬਚ- ਸਾਨੂੰ ਰੋਕਤਾ ਕਿ ਨਾ ਜਾਓ, ਪਾਣੀ ਗੱਡੀ ਯਾਨੀ ਡੁੱਬ ਜੇ।
ਅੱਗੇ ਜਿਹੜੇ ਜਿਹੜੇ ਪਰਿਵਾਰਕ ਨੇ, ਉਹ ਪਰਿਵਾਰਕ ਜੀ ਉਹ ਕੋਠਿਆਂ ਤੇ ਨੇ, ਛੱਤਾਂ ਤੇ।
ਹਾਂਜੀ, ਸਾਰੇ ਉੱਪਰ ਆ, ਪਿੰਡ ਗਲੀਆਂ 'ਚ ਪਾਣੀ ਆ ਗਿਆ ਸਾਰੀਆਂ।
ਸਰਕਾਰ ਵੱਲੋਂ ਕੋਈ ਆਈ ਮਦਦ?
ਕੋਈ ਮਦਦ ਨਹੀਂ ਆਈ।
ਸਰਕਾਰ ਲੰਘ ਕੇ ਚਲ ਗਈ ਲਾਗੋਂ।
ਅਜੇ ਕੋਈ ਸਰ ਹੈਂ?
ਸਰਕਾਰ ਆਈ ਚਲ ਗਏ, ਰੁਕਿਆ ਕੋਈ ਨਹੀਂ ਇੱਥੇ।
ਅੱਛਾ, ਇੱਥੇ ਕੋਈ ਨਹੀਂ ਰੁਕਿਆ?
ਕੋਈ ਨਹੀਂ ਰੁਕਿਆ।
ਕਿਸੇ ਨੇ ਹਾਲੇ ਤੱਕ ਕੋਈ ਮਦਦ ਨਹੀਂ?
ਕੋਈ ਮਦਦ ਨਹੀਂ ਕੀਤੀ।
ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਹਰਮੀਤ ਸਿੰਘ ਆ, ਮੈਂ ਕਾਰ ਸੇਵਾ ਭੁਰੀਆਂ ਡਰਾਈਵਰ ਆ। ਤੇ ਬਾਬਾ ਜੀ ਨੇ ਗੱਡੀ ਭੇਜੀ ਸੀ, ਇਹ ਮੁੰਡੇ ਦਾ ਪਿੰਡ ਆ ਇਹ। ਤੇ ਬਾਬਾ ਜੀ ਨੇ ਕਿਹਾ ਕਿ ਨਾਲੇ ਜਿਹੜੀ ਇਹਨਾਂ ਦੇ ਪਰਿਵਾਰ ਦੀ ਸੇਵਾ ਕਰੋ, ਨਾਲੇ ਜਿਹੜੇ ਹੋਰ ਸਿੰਘ ਫਸੇ ਉਹਨਾਂ ਨੂੰ ਕੱਢੀਏ। ਪਰ ਸਾਨੂੰ ਇੱਥੇ ਪ- ਅਸੀਂ ਆਏ, ਆ ਕੇ ਵੇਖਿਆ ਤੇ ਪਾਣੀ ਬਹੁਤ ਤੇਜ਼ ਸੀ। ਸਾਨੂੰ ਗੱਡੀ ਜਾਣ ਦਿੱਤੀ ਪਿੰਡ ਵਾਲਿਆਂ ਗਾਂਹ। ਸਾਡੇ ਵੇਹਦਿਆਂ ਵੇਹਦਿਆਂ ਕਮ ਸੇ ਕਮ ਢਾਈ ਫੁੱਟ ਪਾਣੀ ਉੱਤੇ ਹੋ ਗਿਆ। ਹੋਰ ਇਸ ਕਰਕੇ ਕਹਿੰਦੇ ਹਾਂ ਕੋਈ ਸਰਕਾਰ ਹੀ ਮਦਦ ਕਰੇ, ਕਿਉਂਕਿ ਸਾਡੇ ਤੋਂ ਹੱਥੋਂ ਹੱਥੋਂ ਕੰਮ ਬਾਹਰ ਹੋ ਗਿਆ। ਸਾਨੂੰ ਭੇਜਿਆ ਜ਼ਰੂਰੀ ਡੇਰੇ ਵਾਲਿਆਂ ਨੇ, ਪਰ ਗੱਲ ਬਣੀ ਨਹੀਂ। ਇਸ ਕਰਕੇ ਕਹਿੰਦੇ ਹਾਂ ਸਰਕਾਰ ਹੀ ਮਦਦ ਕਰੇ, ਹੋਰ ਇੱਥੇ ਕੋਈ ਬੰਦਾ ਨਹੀਂ, ਆਮ ਬੰਦਾ ਨਹੀਂ ਕੁਝ ਵੀ ਕਰ ਸਕਦਾ। ਬਾਕੀ ਪਾਣੀ ਬਹੁਤ ਜ਼ਿਆਦਾ, ਤਬਾਹੀ ਬਹੁਤ ਜ਼ਿਆਦਾ ਦਿਖਣ ਡਈ ਸਾਰਿਆਂ ਨੂੰ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ ਕੋਈ ਬੋਲਣ ਦਾ। ਵਾਹਿਗੁਰੂ ਖਾਲਸਾ।
ਅਹ ਕੋਈ ਅਹ, ਸਰਕਾਰੀ ਅਹ, ਪ੍ਰਸ਼ਾਸਨਿਕ ਦਾ ਅਧਿਕਾਰੀ ਆਇਆ ਜੀ?
ਕੋਈ ਨਹੀਂ ਆਇਆ ਭਾਜੀ ਇੱਥੇ। ਆਰਮੀ ਵਾਲੇ ਗੱਡੀ ਆਈ ਸੀ, ਉਹਨਾਂ ਪੁੱਛਿਆ ਮਾੜਾ ਜਿਹਾ, ਉਹ ਵੀ ਪਤਾ ਨਹੀਂ ਦੇਖੋ ਆਪਣਾ ਇੱਕ ਫਾਰਮੈਲਿਟੀ ਪੂਰੀ ਕਰਕੇ ਚਲ ਗਏ ਭਾਜੀ।
ਅਹ, ਹਾਂਜੀ, ਕਿਹੜਾ ਪਿੰਡ ਜੀ ਆਪਣਾ?
ਆਪਣਾ ਮਨ ਸ਼ਾਹਪੁਰ ਜੱਜ ਨੇ ਵੀਰ ਜੀ।
ਉਹ, ਅਹ, ਪਾਣੀ ਬਹੁਤ ਜ਼ਿਆਦਾ ਆ ਗਿਆ ਇੱਥੇ।
ਤੁਹਾਡੇ ਸ਼ਾਹਪੁਰ ਦੇ ਨਜ਼ਦੀਕ ਹੀ ਕਾਫੀ ਸਭ ਪਾਣੀ ਪਾਣੀ ਦਿਖਾਈ ਦੇ ਰਿਹਾ।
ਹਾਂਜੀ ਤੇ ਹਾਂਜੀ, ਬਹੁਤ ਜ਼ਿਆਦਾ ਇਹ ਪਾਣੀ ਮਤਲਬ ਸਵੇਰੇ ਚੱਲਿਆ ਜੀ, ਤਾਂ ਦੋਵਾਂ ਢਾਈਆਂ ਘੰਟੇ ਵਿੱਚ ਤਕਰੀਬਨ ਜਿਹੜਾ ਵਾ ਪਾਣੀ ਨੇ ਸ਼ਾਹਪੁਰ ਵੱਲ ਨੂੰ ਰੌਂਗ ਕਰ ਲਿਆ ਹੈ।
ਤੇ ਕਦੋਂ ਪਾਣੀ ਆਇਆ ਜੀ ਸਾਰਾ?
ਆ ਲਾਗੇ ਸਾਡੇ ਨਗਰ ਆ ਪਿੰਡ ਪੱਡੇ, ਉਹਦੇ ਵਿੱਚ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਹੋ ਗਈ ਆ ਕਿ ਪਾਣੀ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਹੁੰਚ ਗਿਆ, ਕਿ ਪੱਡਿਆਂ ਦੇ ਵਿੱਚ ਵੜ ਗਿਆ ਵਾ ਤੇ ਆਪਣੇ ਲੋਕ ਬਚਾਅ ਕਰਨ 'ਚ ਰੁੱਝੇ ਹੋਏ ਨੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਕੋਈ ਨਹੀਂ ਕਿਤੇ ਸਾਰ ਲਈ ਤੇ ਪਾਣੀ ਮਤਲਬ ਵੱਧਦਾ ਹੀ ਆ ਰਿਹਾ ਵਾ, ਬਹੁਤ ਜ਼ਿਆਦਾ ਪਾਣੀ ਨੁਕਸਾਨ ਕਰ ਰਿਹਾ ਵਾ।
ਲਗਾਤਾਰ ਪਾਣੀ ਦੀ ਬਹੁਤ ਜ਼ਿਆਦਾ ਰਫ਼ਤਾਰ ਹੈ ਵੀ ਚੱਲ।
ਹਾਂਜੀ, ਬਹੁਤ ਤੇਜ਼ ਆ ਰਿਹਾ, ਮਿੰਟਾਂ ਸਕਿੰਟਾਂ ਦਾ ਤਕਰੀਬਨ ਵੀ ਮਿੰਟੋ ਮਿੰਟੀ ਪਾਣੀ ਦਾ ਜਿਹੜਾ ਵਧਾਅ ਵੱਧਦਾ ਜਾ ਰਿਹਾ ਜੀ। ਇਹਦੇ 'ਚ ਨਾ ਸਵੇਰੇ ਨਹੀਂ ਹੈ, ਸਵੇਰੇ ਕੋਈ ਨਹੀਂ ਹੈ।
ਤੇ ਇੱਥੇ ਸਵੇਰੇ ਹੈਗਾ ਸੀ ਪਾਣੀ ਤੁਹਾਡੇ? ਆ ਪਾਣੀ ਕ- ਕਿੰਨੇ ਕੁ ਵਜੇ ਦਿਖਾਈ ਦਿੱਤਾ ਜੀ?
ਇਹ ਮੇਰੇ ਸਾਹ ਤਕਰੀਬਨ ਕੋਈ ਦੋ ਵਜੇ ਦੇ ਤਕਰੀਬ ਆ ਜਾਣਾ। ਅਸੀਂ ਸਵੇਰੇ ਗਏ ਬਾਰਾਂ ਕੁ ਵਜੇ, ਉਦੋਂ ਡੇਰਾ ਬਾਬਾ ਨਾਨਕ ਲਾਗੇ ਇਹ ਪਾਣੀ ਫਿਰ ਰਿਹਾ ਸੀ, ਇੱਧਰ ਫਿਰ ਰਿਹਾ ਸੀ, ਇਹ ਮੂਲੋ ਵਾਲੀ ਬੇੜ, ਧਰਮਕੋਟ ਬੇਟ, ਉਧਰ ਫਿਰ ਲਿਆ ਸੀ ਤੇ ਉਸ ਤੋਂ ਬਾਅਦ ਇੱਧਰ ਨੂੰ ਹੁਣ ਰਵਾਂ ਕਰ ਲਿਆ ਜੀ।
ਰਮੋਲ ਵਾਲੀ ਤੇ
ਇਹ ਕਰਕੇ ਪਾਣੀ ਦੀ ਮਾਰ ਬਹੁਤ ਜ਼ਿਆਦਾ ਪੈ ਰਹੀ ਆ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ ਬਹੁਤ ਜ਼ਿਆਦਾ ਕਿਸਾਨੀ ਦਾ ਜੀ।
ਕਿਸਾਨੀ ਦਾ ਬਹੁਤਾ ਨੁਕਸਾਨ।
ਮਾਲ ਡੰਗਰ ਦਾ ਪੱਠਾ ਵੀ ਖਤਮ ਹੋ ਗਿਆ, ਬਾਕੀ ਝੋਨੇ ਦੀ ਫਸਲ ਵੀ ਖਰਾਬ ਹੋ ਗਈ ਆ। ਲੋਕ ਘਰਾਂ ਤੋਂ ਬੇਘਰ ਹੋ ਗਏ। ਸਵੇਰ ਦੇ ਆਪਣਾ ਮਾਲ ਡੰਗਰ ਜੀ ਲੈ ਕੇ ਲੋਕ ਇੱਥੋਂ ਜਾ ਰਹੇ ਆ। ਸਵੇਰ ਦਾ ਆਪਣੇ ਮਤਲਬ ਵਹਾਅ ਚੱਲਣਾ ਸੜਕ ਉੱਤੇ, ਲੋਕ ਆਪਣੇ ਸੁਰੱਖਿਆ ਥਾਵਾਂ ਤੇ ਪਹੁੰਚ ਰਹੇ ਨੇ।
ਸਾਡੇ ਮਾਲ ਪਸ਼ੂ ਬੜਾ ਰੁੜ ਗਿਆ
ਇਹ ਕਿੱਥੇ ਸੀਗਾ?
ਆ ਮੰਡੀਆਂ 'ਚ।
ਕਿਹੜੇ
ਮੰਡੀਆਂ 'ਚ ਹੁਣ ਕੱਢੇ ਥੋੜੇ ਬਹੁਤੇ ਬਚੇ।
ਇਹ ਮੰਡੀ ਕਿੱਥੇ, ਡੇਰਾ ਬਾਬਾ ਨਾਨਕ?
ਹਾਂਜੀ ਹਾਂਜੀ।
ਕਿੰਨੇ ਕੁ ਪਸ਼ੂ ਹਨ?
ਪਸ਼ੂ ਇਹ ਦੋ ਤਿੰਨ ਰੁੜ ਗਏ।
ਅੱਛਾ, ਤੇ ਉਹ ਹੁਣ ਸਾਰਾ ਸਮਾਨ ਲੱਦ ਕੇ ਕਿੱਥੇ ਚੱਲੇ ਤੁਸੀਂ?
ਹੁਣ ਇੱਧਰ ਹੀ ਕਿਤੇ ਸੁੱਕੇ ਥਾਂ ਲਾਵਾਂਗੇ, ਕਿਤੇ ਵਿਹਲੇ ਥਾਂ ਕਿਤੇ।
ਤੇ ਹੁਣ ਪਸ਼ੂ ਬਾਕੀ ਜਿਹੜੇ ਬਚੇ ਉਹ ਕਿੱਥੇ ਨੇ?
ਉੱਥੇ ਹੀ ਉਹ ਵੀ ਰੁੜ ਜਾਣੇ, ਉਹ ਕਿਹੜੇ ਆਉਣੇ ਹੁਣ।
ਉਹ ਉੱਥੇ ਛੱਡ ਆਏ ਹੋ?
ਹਾਂਜੀ।
ਪਾਣੀ ਕਿੰਨਾ ਕੁ ਆ ਗਿਆ?
ਪਾਣੀ ਬਹੁਤ ਜ਼ਿਆਦਾ, ਮੰਡੀ ਤੋਂ ਥੋੜਾ ਘੱਟ ਹੀ ਆ ਜੇ।
ਹੈਂ? ਕਿਹੜੇ ਪਾਸੇ?
ਬਹੁਤ ਜ਼ਿਆਦਾ ਪਾਣੀ ਹੈ।
ਬਾਰਡਰ ਤੇ ਬਾਰਾਂ ਫੁੱਟ ਪਾਣੀ।
ਨਾਂ ਤੇਜਵੀਰ ਸਿੰਘ ਹੈ ਜੀ।
ਹਾਂਜੀ, ਕਿਹੜੀ ਸੰਸਥਾ ਆਪਣੀ ਜੀ?
ਯੂਅਰ ਸੇਵਾ ਚੈਰਿਟੀ ਅਤੇ ਸੰਤ ਬਾਬਾ ਹਰਬਖਸ਼ ਸਿੰਘ ਜੀ ਸੰਗੀਤ ਅਕੈਡਮੀ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਬੋਟ ਲੈ ਕੇ ਆਏ ਹਾਂ। ਨਾਲ ਖਾਣ ਪੀਣ ਦਾ ਸਾਰਾ ਰਸਤਾ ਬਸਤਾ ਵੀ ਆ ਤੇ ਕੋਈ ਸਾਨੂੰ ਕਾਲਾਂ ਵੀ ਆ ਰਹੀਆਂ ਵਾ ਫੋਨ ਦੇ ਉੱਤੇ ਵੀ ਸਾਡੇ ਜਿਹੜੇ ਆ ਉਹ ਬੱਚੀਆਂ ਜਾਂ ਬੱਚੇ ਘਰ ਦੇ ਅੰਦਰ ਆ, ਉਹਨਾਂ ਨੂੰ ਬਾਹਰ ਛੱਡ ਕੇ ਜਾਇਆ ਜਾਵੇ। ਕੋਈ ਬਜ਼ੁਰਗ ਮਾਤਾ ਉਹਨਾਂ ਨੂੰ ਅਟੈਕ ਦੀ ਕਹਿੰਦੇ ਕਿ।
ਹਾਂ, ਅੱਗੇ ਨੂੰ ਅਟੈਕ ਹੋਇਆ, ਪਰ ਅੱਗੇ ਰਸਤਾ ਨਹੀਂ ਨਾ ਹੈਗਾ ਅੱਗੇ ਜਾਣ ਦੇ ਲਈ, ਪਾਣੀ ਬਹੁਤ ਆ।
ਕਿ- ਇਹ ਕਿੱਥੋਂ ਕਾਲ ਆਈ ਹੈ ਜੀ?
ਇਹ ਪਿੰਡ ਪੱਖੋਕੇ ਤੋਂ ਆਈ ਹੈ, ਕਿਉਂਕਿ ਅਸੀਂ ਆਪਣਾ ਨੰਬਰ ਪਾਇਆ ਸੀ ਸੋਸ਼ਲ ਮੀਡੀਆ ਤੇ ਵੀ ਜਿਹੜੇ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ।
ਅੱਛਾ, ਉੱਥੇ ਮਾਤਾ ਨੂੰ ਅਟੈਕ ਹੋਇਆ।
ਉਹ ਕੀ ਹੋਇਆ ਵੀ ਅਜੇ ਤੱਕ ਸਾਨੂੰ ਕੋਈ ਪ੍ਰਬੰਧ ਇਦਾਂ ਦਾ ਨਹੀਂ ਹੋ ਸਕਿਆ ਵੀ ਇਹ ਬੋਟ ਅੱਗੇ ਲੈ ਕੇ ਜਾ ਸਕੀਏ।
ਅੱਛਾ, ਪਾਣੀ ਦਾ ਪਾਣੀ ਦਾ ਜਿਹੜਾ ਪੱਧਰ ਹੈ ਉਹ ਜ਼ਿਆਦਾ ਉੱਚਾ ਵਾ।
ਪਾਣੀ ਦਾ ਪੱਧਰ ਉੱਚਾ, ਉਹਦਾ ਕਰਕੇ ਅਸੀਂ ਅੱਗੇ ਜਾਣਾ ਚਾਹੁੰਦੇ ਹਾਂ, ਪਰ ਹੁਣ ਅੱਗੇ ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ ਆ, ਪੱਖੋਕੇ ਪਿੰਡ ਦੇ ਨਾਲ ਹੀ ਪਿੰਡ ਆ, ਉਹ ਆ ਰਹੇ ਆ ਤੇ ਟਰੈਕਟਰ ਲੈ ਕੇ ਆਉਣਗੇ, ਫਿਰ ਅਸੀਂ ਬੋਟ ਟਰਾਲੀ ਸਾਡੇ ਕੋਲ ਹੈਗੀ ਛੋਟੀ।
ਅੱਛਾ, ਉੱਥੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਕਿ ਮ- ਮਾਤਾ ਜੀ ਨੇ ਕੋਈ?
ਨਹੀਂ, ਉੱਥੇ ਇਦਾਂ ਵਾ ਵੀ ਹੁਣ ਜਦੋਂ ਪਾਣੀ ਆ ਇੱਕਦਮ ਆ ਗਿਆ ਤੇ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਗੁਰੂ ਘਰਾਂ ਦੇ ਵਿੱਚ ਹੀ ਆ ਜੀ, ਉਹ ਵੀ ਕੱਢਣੇ ਜ਼ਰੂਰੀ ਆ।
ਅੱਛਾ ਜੀ, ਬਿਲਕੁਲ ਬਿਲਕੁਲ।
ਤੇ ਦੂਜੀ ਗੱਲ ਇਹ ਆ ਵੀ ਜਿਹੜੇ ਲੋਕ ਘਰਾਂ ਦੇ ਵਿੱਚ ਘਿਰੇ ਆ, ਪਸ਼ੂ ਘਿਰੇ ਆ, ਹੁਣ ਪਸ਼ੂਆਂ ਲਈ ਤੇ ਕੋਈ ਸਾਡੇ ਕੋਲ ਅਰੇਂਜਮੈਂਟ ਨਹੀਂ ਹੈਗਾ। ਸਾਡੇ ਕੋਲ ਬੋਟ ਆ, ਉਹ ਕਿਸ਼ਤੀ ਆ ਜਿਹਦੇ ਵਿੱਚ ਦਸ ਤੋਂ ਬਾਰਾਂ ਲੋਕ ਬੈਠ ਸਕਦੇ ਆ। ਆਪਾਂ ਜਿਹੜੇ ਲੋਕ ਮੰਨ ਲਓ ਜਿੰਨੇ ਕੱਢ ਸਕਦੇ ਆ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਕੱਢਣ ਦੀ, ਅੱਗੇ ਮਹਾਰਾਜ ਦੇ ਹੱਥ।
ਆ ਘਰ ਚ ਵੀ ਮੇਰਾ ਲੋਕ ਹੈਗੇ ਆ।
ਹਾਂਜੀ।
ਇਹ ਵੀਰ ਜੀ, ਇਹ ਹਰਭਾਗ ਸਿੰਘ ਨਾਮ ਮੇਰਾ, ਪਿੰਡ ਸ਼ਾਹਪੁਰ ਜਾਜੀ ਵੀਰ ਜੀ, ਟਾਹਲੀ ਸਾਹਿਬ ਗੁਰਦੁਆਰੇ ਦੇ ਨਜ਼ਦੀਕ ਆ, ਭੱਠੇ ਦੇ ਲਾਗੇ।
ਕਿ ਕਿੱਥੇ ਆ ਤੁਹਾਡਾ ਸ਼ੈੱਡ ਇਹ? ਤੇ ਕਿੰਨੀਆਂ ਗਾਵਾਂ ਦਾ ਸ਼ੈੱਡ ਸੀ?
ਇਹ ਵੀਰ ਜੀ ਡੇਢ ਸੌ ਗਾਂ ਦਾ ਫਾਰਮ ਆ, ਇੱਕ ਫਾਰਮ ਇਹ ਆ ਤੇ ਦੋ ਫਾਰਮ ਇਹਦੇ ਪਿੱਛੇ ਆ ਕੋਠੀਆਂ ਦੇ।
ਅੱਛਾ,
ਡੇਢ ਸੌ ਗਾਂ ਸਾਡੇ ਕੋਲ, ਜਿੰਨੀਆਂ ਕੁ ਨਿਕਲੀਆਂ ਅਸੀਂ ਕੱਢੀਆਂ ਆਪਣੇ।
ਪਹਿਲਾਂ ਇਨਫੋਰਮੇਸ਼ਨ ਨਹੀਂ ਲੱਗੀ ਦਿੱਤੀ ਉਹਨਾਂ ਵੀ ਇੱਕਦਮ ਪਾਣੀ ਆ।
ਭਾਈ ਇਨਫੋਰਮੇਸ਼ਨ ਮਤਲਬ ਮਿਲੀ ਆ, ਪਰ ਫਿਰ ਵੀ ਨਾ ਟਾਈਮ ਲੱਗ ਜਾਂਦਾ ਵਾ।
ਅੱਛਾ, ਤੇ ਕਿੰਨੀਆਂ ਕੁ ਨਿਕਲੀਆਂ ਗਾਵਾਂ ਹੁਣ ਤੁਹਾਡੇ ਕੋਲ?
ਤੇ ਲਗਭਗ ਪੰਜਾਹ ਕੁ ਨਗ ਨਿਕਲੇ ਭਾਜੀ,
ਤੇ ਫਸ ਫਸ ਕਿੰਨੇ ਗਏ ਅੰਦਰ?
ਲਗਭਗ ਸੌ ਪਸ਼ੂ ਅੰਦਰ ਆ ਜੀ। ਹਾਂਜੀ, ਸੌ ਪਸ਼ੂ ਅੰਦਰ ਭਾਈ।
ਸੌ ਪਸ਼ੂ ਅੰਦਰ ਆ। ਹੁਣ ਇਹਨਾਂ ਦੀ ਕੋਸ਼ਿਸ਼ ਕਰ ਰਹੇ ਹੋ ਕੱਢਣ ਦੀ?
ਹੁਣ ਤੇ ਮੁਸ਼ਕਲ ਸਵਾਲ ਨਹੀਂ ਨਿਕਲ ਨਹੀਂ ਸਕਦੇ, ਹੁਣ ਤੇ ਪਰਮਾਤਮਾ ਸਿਰ ਤੇ ਹੀ ਹੈ ਭਾਜੀ।
ਪਰ- ਪਰਮਾਤਮਾ ਤੇ ਸਰਕਾਰ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਕਿਸੇ ਅਫਸਰ ਨੂੰ ਵੀ, ਅਹ ਕਿਸੇ ਅਧਿਕਾਰੀ ਨੂੰ ਵੀ ਇਹ ਅਸੀਂ ਇੱਥੇ ਪਸ਼ੂ ਫਸ ਗਿਆ ਤੇ ਸਾਡੀ ਮਦਦ?
ਨਹੀਂ ਵੀਰ ਜੀ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਜੀ।
ਹਾਂ, ਕੀ ਅਹ ਕੀ ਮੰਗ ਕਰਦੇ ਹੋ ਵੀ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਜੇ ਹੁਣ ਕਾਫੀ ਦੋ ਕਰੋ ਤੁਹਾਡਾ ਕਾਫੀ ਨੁਕਸਾਨ ਦੇ ਹੁੰਦੇ ਆ, ਅੱਖੀਂ ਅੱਖੀਂ ਵੇਖ ਰਹੇ।
ਸਰਕਾਰ ਦੇ ਵੀਰ ਜੀ ਮੰਗ ਇਹੀ ਕਰਦੇ ਵੀ ਚਲੋ। ਹਾਂਜੀ ਹਾਂਜੀ, ਨੁਕਸਾਨ ਬਾਈ ਹੈਗਾ ਹੈਗਾ ਜੀ, ਫਸਲ ਦਾ ਨੁਕਸਾਨ ਆ ਜੀ। ਐਨੀਮਲ ਸਾਰੇ ਹੀ, ਗਾਵਾਂ ਡਰਾਈ ਹੀ ਗਾੜੀ ਸੂਣ ਵਾਲੀਆਂ ਵਾ, ਜਿੰਨੇ ਕੁ ਬੱਚੇ ਸੀ ਉਹ ਤੇ ਕੱਢਤੇ ਬਾਹਰ, ਛੋਟੇ ਜਵਾਕ ਸੀ, ਤੇ ਗਾਵਾਂ ਸਾਰੀਆਂ ਅੰਦਰ ਹੀ ਆ ਜੀ।